ਲਓ ਜੀ, ਮੈਂ ਤੁਹਾਡਾ ਆਪਣਾ ਜਸਵਿੰਦਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਨਾਲ। ਤੇ ਅੱਜ ਅਸੀਂ ਜਾ ਰਹੇ ਹਾਂ ਘੁੰਮਣ। ਤੁਰੋ ਵੀਰੇ, ਛੇਤੀ ਛੇਤੀ ਕਵਰ ਕਰ ਲਓ। ਕਿੱਥੇ ਗਏ ਮੇਰੇ ਵੀਰੇ? ਹਾਏ, ਕੀ ਹਾਲ ਹੈ? ਲਓ ਜੀ, ਮੇਰੇ ਨਾਲ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੇ, ਥੀਏਟਰ ਤੇ ਆਰਟਿਸਟ। ਕੀ ਹਾਲ ਹੈ ਵੀਰੋ? ਠੀਕ ਠਾਕ?
ਵਧੀਆ ਮਹਾਰਾਜ, ਤੁਸੀਂ ਦੱਸੋ?
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਏਦਾਂ ਬਲੌਗ ਬਣਾਉਂਦਾ ਰਹਿ ਮੇਰਾ ਵੀਰ। ਜਵਾਨੀਆਂ ਮਾਣ, ਏਦਾਂ ਤਰੱਕੀਆਂ ਕਰ ਮੇਰਾ ਵੀਰ, ਮਜ਼ੇ ਲੈ ਮੇਰਾ ਭਰਾ।
ਉਹ ਤਾਂ ਕਰ ਦੋ ਸਬਸਕ੍ਰਾਈਬਰ ਵਧਾਉਣ। ਹਾਂ,
ਵੀਰ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ, ਵੀਰ ਦਾ ਚੈਨਲ ਸ਼ੇਅਰ ਕਰੋ ਤੇ ਮੇਰਾ ਭਰਾ ਕਹਿਣੇ ਨਸ਼ਾ ਨਹੀਂ ਕਰਨਾ।
ਨਸ਼ਾ ਨਹੀਂ ਕਰਨਾ ਇਹ ਨੇ। ਧਿਆਨ ਨਾਲ ਵੀਰੇ, ਇੱਧਰ ਨੂੰ ਹੋ ਜਾ, ਪਿੱਛੇ ਗੱਡੀ ਆ ਰਹੀ ਹੈ। ਵੀਰ ਬਣ ਕੇ ਦੋ ਲਾਈਨਾਂ ਬਣਾ ਲਓ ਵੀਰ ਬਣ ਕੇ, ਆਪਣੀ ਉਹ ਸੇਫਟੀ ਹੈ। ਠੀਕ ਹੈ ਵੀਰੇ? ਉਹ ਹਾਏ, ਐ ਖੜ ਜਾ, ਤੂੰ ਕਿੱਧਰ ਨੂੰ ਕਰੀ ਜਾਨੀ ਆ? ਨਾ ਗੁੱਸਾ ਨਹੀਂ ਕਰਨਾ ਮੰਮੀ। ਆ ਜਾ ਮਾਹੀ। ਲਓ ਜੀ, ਅਸੀਂ ਜਾ ਰਹੇ ਹਾਂ ਅੱਜ ਜੰਗਲਾਂ ਦੇ ਵਿੱਚ। ਮੇਰੇ ਨਾਲ ਨੇ ਹੋਰ ਵੀ ਮੇਰੇ ਸੱਜਣ ਮਿੱਤਰ। ਮਾਹੀ,
ਕਿਵੇਂ ਹੋ ਸਾਰੇ ਜਣੇ, ਠੀਕ ਹੋ?
ਠੀਕ ਠਾਕ ਜੇ? ਲਓ ਜੀ, ਸਾਡਾ ਗਢਾਰ ਵਾਲਾ ਵੀਰ ਠੀਕ ਠਾਕ, ਵਧੀਆ।
ਹਾਂ, ਇਹ ਚਮਕਾਦੜ ਵਾਂਗੂ ਤੁਰ ਪੈਂਦਾ ਆ ਏਦਾਂ ਕਰਕੇ।
ਆ ਜਾਓ, ਇਦਾਂ ਤੁਹਾਨੂੰ ਦਿਖਾਵਾਂਗੇ ਜੇ ਵੀਡੀਓ ਮਿਲੀ।
ਦਿਖਾਵਾਂਗੇ ਰਾਤ ਨੂੰ ਇਹ ਵੀਡੀਓ ਬਣਾਈ।
ਆ ਜਾਓ ਵੀਰੇ, ਧਿਆਨ ਨਾਲ ਸਾਈਡ ਤੇ
ਔਰ ਇਹ ਲਾਈਨ ਬਹੁਤ ਲੰਬੀ ਲੱਗੀ ਆ, ਸਾਰਿਆਂ ਨੂੰ ਦਿਖਾਓ ਉੱਤੇ ਕਰਕੇ, ਬਹੁਤ ਲੰਬੀ ਲਾਈਨ ਆ।
ਆ ਲਓ। ਵਾਵਾ ਲੰਮੀ ਲਾਈਨ ਆ, ਚੱਲੇ ਜੰਗਲਾਂ ਤੇ ਜੰਗਲਾਂ 'ਚ ਕਰਾਂਗੇ ਅਸੀਂ ਫਨ ਫਨ।
ਫਨ ਫਨ।
ਆ ਰਿਹਾ ਠੇਕਾ, ਜੇ ਤੁਸੀਂ ਦਾਰੂ ਪੀਣ ਦੇ ਸ਼ੌਕੀਨ ਹੋ ਤਾਂ ਤੁਸੀਂ ਬੋਤਲ ਲੈ ਸਕਦੇ ਹੋ।
ਹਾਂ, ਪਰ ਆਪਾਂ ਦਾਰੂ ਛਡਾਣੀ ਆ ਲੋਕਾਂ ਦੀ, ਦਾਰੂ ਛਡਾਣ ਆਏ ਆ, ਪਲਾਨ ਨਹੀਂ ਆਏ ਲੋਕਾਂ ਨੂੰ।
ਹਾਂ, ਪਰ ਅਸੀਂ ਹਾਏ ਸੇ ਹਾਏ ਹਾਈ ਗਾਇਜ਼, ਮਿਲਦੇ ਆ ਬ੍ਰੇਕ ਤੋਂ ਬਾਅਦ।
ਚਲੋ, ਅੱਛਾ ਚਲੋ।
ਨਹੀਂ ਹਾਲੇ ਚਲੋ ਚਲੋ ਅੱਗੇ ਚਲੋ, ਮੈਂ ਕਹਿਣਾ ਬਾਬਾ। ਲਓ ਜੀ, ਲੰਘਿਆ ਹੋਇਆ ਟਰੱਕ, ਟਰੱਕ ਸੀ ਗੰਨੇ ਰਸ ਦਾ।
ਆ ਦੇਖੋ ਜੀ, ਰੋਟੀ ਬਣਦੇ, ਪਰੌਂਠੇ ਬਣਦੇ ਪਏ ਆ ਕਿੰਨੇ ਸੋਹਣੇ।
ਅਗਰ ਤੁਹਾਨੂੰ ਭੁੱਖ ਲੱਗੀ ਹੋਵੇ ਤਾਂ ਤੁਸੀਂ ਆ ਸਕਦੇ ਹੋ।
ਆਹ ਛੋਟਾ ਜਿਹਾ ਕੌਣ ਆ?
ਦਹੀਂ ਪਰੌਂਠਾ, ਰਾਣਾ ਵੈਸ਼ਨੋ ਢਾਬਾ, ਕੰਟੈਕਟ ਕਰ ਸਕਦੇ ਹੋ ਕਿਸੇ ਵੀ ਟਾਈਮ। ਫ੍ਰੀ ਡਿਲੀਵਰੀ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ ਤੇ ਨਾਲ SBI ਦਾ ਬੈਂਕ, ਤੁਸੀਂ ਇੱਥੇ ਪੈਸੇ ਜਮ੍ਹਾਂ ਕਰਾ ਸਕਦੇ ਹੋ ਤੇ ਕਢਾ ਵੀ ਸਕਦੇ ਹੋ।
ਉਰੇ ਆਪਾਂ ਕਿਹੜੀ ਰੋਡ ਆ? ਰੋਪੜ ਦੀ ਮੇਨ ਰੋਡ ਆ ਜਿਹੜੀ ਨਹਿਰ ਨੂੰ ਜਾਂਦੀ ਆ,
ਇਹ ਰੋਪੜ ਦੀ ਜਿਹੜੀ ਜਾਂਦੀ ਹੈ ਮੇਨ ਰੋਡ ਉੱਤੇ ਜਾ ਰਹੇ ਹਾਂ, ਸਤਲੁਜ ਦਰਿਆ ਨੂੰ ਜਾਂਦੀ ਹੈ ਤੇ ਉਸ ਰੋਡ ਉੱਤੇ ਅਸੀਂ ਸਫ਼ਰ ਕਰ ਰਹੇ ਹਾਂ।
ਦਰਿਆ ਨੂੰ ਜਾਂਦੀ ਆ।
ਤੁਸੀਂ ਵੇਖ ਸਕਦੇ ਹੋ ਕਿ ਮੇਰੇ ਨਾਲ ਹੋਰ ਵੀ ਜਿਹੜੇ ਸੱਜਣ ਮਿੱਤਰ ਜੁੜ ਚੁੱਕੇ ਨੇ।
ਜਿਹਨੇ ਡੁੱਬ ਕੇ ਮਰਨਾ ਹੋਇਆ
ਕੀ ਹਾਲ ਜੀ ਦੋਸਤੋ?
ਭਾਈ ਤਾਂ ਗੱਲੇ ਸ਼ੱਕਰਪਾਰਾ ਕਰਿਓ।
ਠੀਕ ਹੈ, thank you ਮੇਰੇ ਸ਼ੱਕਰਪਾਰਾ ਕਰਨਾ।
ਸ਼ੱਕਰਪਾਰਾ ਕਰਦੇ ਹੋ ਸਾਰੇ ਜਣੇ?
ਕਿਸੇ ਨੇ ਘਬਰਾਹਟ ਤਾਂ ਨਹੀਂ ਹੁੰਦੀ?
ਨਹੀਂ
ਆਪਾਂ ਕਿਹੜੇ ਬੱਸ 'ਚ ਉਲਟੀਆਂ ਜਾਣੀਆਂ।
ਯਾ ਪਾਣੀ ਦੀ ਬੋਤਲ ਚੱਕ ਲਈ। ਆਸਾ ਪਾਸਾ ਦੇਖ ਕੇ ਬਾਈ, ਕਿਸੇ ਨੇ ਵਿੱਚ ਨਹੀਂ ਵੱਜਣਾ, ਠੀਕ ਹੈ?
ਨਹੀਂ ਭਾਈ, ਓਏ ਓਏ ਨਾ ਨਾ,
ਸੜਕ ਚੱਲ ਰਹੀ ਆ।
ਤੁਸੀਂ ਵੇਖ ਸਕਦੇ ਹੋ ਸਾਡੇ ਕੋਲ ਲੰਘੇ ਇੱਕ ਛੋਟਾ ਜਿਹਾ ਸਾਈਕਲ, ਸਾਈਕਲ ਦੇ ਨਾਲ ਸੀ ਸਾਡਾ ਹਰਮਨ ਵੀਰ। ਹਰਮਨ ਵੀ ਸਾਡੇ ਨਾਲ ਜੁੜ ਚੁੱਕਿਆ। ਕੀ ਹਾਲ ਹਰਮਨ ਵੀਰੇ ਆ?
ਠੀਕ ਠਾਕ ਬ੍ਰੋ।
ਹੋਰ ਸੁਣਾਓ ਗੱਲਬਾਤ, ਕਿਵੇਂ ਲੱਗ ਰਿਹਾ? ਬਾਈ ਧਿਆਨ ਨਾਲ ਸਾਰਿਆਂ ਨੇ ਲਾਈਨ ਨਹੀਂ ਤੋੜਨੀ, ਆਸਾ ਪਾਸਾ ਦੇਖ ਕੇ।
ਆਸਾ ਪਾਸਾ ਦੇਖ ਕੇ। ਬਈ ਨਾ ਬੋਲੋ ਏ।
ਕੀ ਹਾਲ ਜੇ ਦੋਸਤੋ? ਅਸੀਂ ਚੱਲੇ ਆ। ਦੇਖ ਸਕਦੇ ਹੋ ਕਿ ਸਾਡਾ ਜਿਹੜਾ ਟੂਰ ਹੈ ਉਹ ਪੈਦਲ ਟੂਰ ਹੈ। ਇਸ ਟੂਰ ਦੇ ਵਿੱਚ ਜਾਵਾਂਗੇ ਅਸੀਂ ਬਹੁਤ ਹੀ ਅੱਗੇ ਜੰਗਲਾਂ ਦੇ ਵਿੱਚ। ਹਰਮਨਵੀਰ ਮੇਰੇ ਨਾਲ ਨੇ, ਹੋਰ ਸਾਥੀ ਕਿਵੇਂ ਨੇ? ਕੀ ਹਾਲ ਜੀ ਦੋਸਤੋ, ਕਿਵੇਂ ਲੱਗ ਰਿਹਾ? ਫਨ ਕਰ ਰਹੇ ਹੋ? ਆਹੀ ਚਾਹੀਦਾ ਮੈਨੂੰ। ਕੀ ਹਾਲ ਜੀ ਦੋਸਤੋ, ਅੱਗੇ ਵਾਲਿਓ?
ਬੋਲੇ ਨਹੀਂ।
ਉਹ ਬੋਲੇ ਨਹੀਂ, ਕੀ ਹਾਲ ਆ? ਮੈਂ ਕਿਹਾ ਸੁਣ ਨਹੀਂ ਰਿਹਾ ਮੈਨੂੰ, ਜ਼ੋਰ ਦੀ ਬੋਲੋ।
ਜੈ ਮਾਤਾ ਦੀ। ਜੈ ਮਾਤਾ ਦੀ।
ਐਨੀ ਹੌਲੀ ਕੋਈ ਨਹੀਂ ਸੁਣਦਾ ਕਿ ਜ਼ੋਰ ਦੀ ਬੋਲੋ।
ਜੈ ਮਾਤਾ ਦੀ।
ਘਾਬਰਨਾ ਨਹੀਂ ਹੈਗਾ ਵੀਰੇ, 2 ਮਿੰਟ ਗੱਡੀ ਰੋਕ ਲਈ ਵੀਰ ਬਣ ਕੇ, ਕ੍ਰਾਸਿੰਗ ਕਰ ਦਈਏ। 2 ਮਿੰਟ ਵੀਰੇ, 2 ਮਿੰਟ ਸਰ। ਤੁਸੀਂ ਵੇਖ ਸਕਦੇ ਹੋ ਆਕਾਸ਼ ਵੀਰ ਸਾਡਾ ਸੇਵਾ ਨਿਭਾਉਂਦਾ। ਪਿੱਛੇ ਦੇਖਿਓ ਮਾੜਾ, ਸਕੂਟਰੀ ਆ ਰਹੀ ਆ। ਲਓ ਜੀ, ਸਾਡਾ ਇੱਕ ਹੋਰ ਵਿਦਿਆਰਥੀ ਜਾ ਰਿਹਾ ਸਕੂਲ। ਵਾਓ। ਲਓ ਜੀ, ਕਹਿੰਦੇ ਸਨੈਪਾਂ ਸਨੈਪਾਂ ਬਣ ਰਹੀਆਂ। ਲੈ, ਕੀ ਹਾਲ ਜੇ ਦੋਸਤੋ? ਠੀਕ ਜੇ? ਉਹ ਪਿੱਛੇ ਦੇਖੀ ਮਾਮਾ, ਗੱਡੀ 'ਚ ਨਾ ਵੱਜੀ ਤੂੰ। ਕੀ ਹਾਲ ਜੇ?
ਵਧੀਆ ਵਧੀਆ।
ਠੀਕ ਹੋ ਬਾਈ? ਸਾਰੇ ਸਬਸਕ੍ਰਾਈਬ ਕਰਨਾ ਚੈਨਲ ਮੇਰਾ, ਠੀਕ ਹੈ? ਖਾਲਸਾ ਜੀ ਕਹਿੰਦੇ ਲੈ ਕੇ ਸਿਰ ਤੇ ਪਰਨਾ, ਕੱਢੀ ਪਈ ਐ ਅੱਗ, ਤੇ ਨਾਲ ਕਹਿੰਦੇ ਜੋਟੀਦਾਰ ਵੀ ਜਾ ਰਿਹਾ ਗੁਰੀ। ਲਓ ਜੀ, ਸਾਡੇ ਕੈਮਰਾਮੈਨ ਵੀਰ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਅਸੀਂ ਉੱਥੇ ਜਾ ਕੇ ਇਹਨਾਂ ਦਾ ਫੋਟੋ ਖਿਚਾਵਾਂਗੇ, ਪਰ ਤੁਸੀਂ ਥੋੜਾ ਇੱਧਰ ਨੂੰ ਹੋ ਜਾਓ ਕਿਉਂਕਿ ਸੜਕ ਚੱਲ ਰਹੀ ਹੈ, ਸੜਕ ਦੇ ਵਿੱਚ ਵੱਜੋਗੇ।
ਸੜਕ ਨਹੀਂ ਚੱਲ ਰਹੀ, ਬੰਦਾ ਚੱਲ ਰਿਹਾ ਹੈ।
ਉਹ ਸੜਕ ਚੱਲ ਰਹੀ ਆ,
ਗੱਡੀ
ਪਿੱਛੇ ਆ ਗਿਆ ਟੈਂਪੂ, ਟੈਂਪੂ 'ਚ ਬੈਠੇ ਨੇ ਬੰਦੇ, ਚਾਰ ਚਾਰ ਬੰਦੇ ਨੇ, ਕਿਉਂਕਿ ਆਪੇ ਤੋਂ ਬਾਹਰ। ਅਸੀਂ ਜਾਵਾਂਗੇ ਇੱਧਰ ਨੂੰ, ਇਹ ਰਾਹ ਪਤਾ ਨਹੀਂ ਜਾਂਦਾ ਕਿੱਧਰ ਨੂੰ। ਤੁਸੀਂ ਵੇਖ ਸਕਦੇ ਹੋ ਟੈਂਪੂ ਆ ਗਿਆ, ਸਮਰਾਟ ਹਰਜੋਤ ਦਾ ਜਿਹੜਾ ਨਾਂ ਲਿਖਿਆ ਪਿਆ ਦੇਖ ਸਕਦੇ ਹੋ। ਵਾਓ, ਧਿਆਨ ਨਾਲ ਵੀਰੇ, ਸਾਰਿਆਂ ਨੇ ਸੇਫਟੀ ਦਾ ਧਿਆਨ ਰੱਖਣਾ ਆਪਣੀ ਦਾ। ਮੇਰੇ ਨਾਲ ਉਸੇ ਤਰ੍ਹਾਂ ਮੇਰੇ ਯਾਰ ਦੋਸਤ ਮਿੱਤਰ ਹਰਮਨ, ਤੁਹਾਡਾ ਨਾਂ ਕੀ ਆ? ਕਰਨਦੀਪ ਸਿੰਘ। ਕਰਨਦੀਪ ਬਣੇ ਹੋਏ ਨੇ ਤੇ 30 ਦੀ ਸਪੀਡ ਤੇ ਜਾਣਾ ਸਾਰਿਆਂ ਨੇ। ਓ ਬਾਈ, ਸਾਰੇ 30 ਦੀ ਸਪੀਡ ਤੇ ਜਾਣਾ, ਠੀਕ ਆ? ਵੱਧ ਨਹੀਂ ਭੱਜਣਾ ਕਿਸੇ ਨੇ। ਹਾਂ, ਲਓ ਜੀ, ਸਾਡੇ ਨਾਲ ਫੇਰ ਜੁੜ ਗਿਆ ਸਾਡਾ ਮੇਰਾ ਵੀਰ ਬਾਈ। ਕਿੱਥੋਂ ਆਏ? ਹੁਸ਼ਿਆਰਪੁਰ ਤੋਂ?
ਹੁਸ਼ਿਆਰਪੁਰ ਤੋਂ ਵੀਰੇ।
ਹੁਸ਼ਿਆਰਪੁਰ ਦਾ ਮੁੰਡਾ ਗੱਭਰੂ ਨੌਜਵਾਨ, ਹਲੇ ਦਾੜ੍ਹੀ ਨਹੀਂ ਆਈ ਪਰ ਫੇਰ ਵੀ ਗੱਭਰੂ ਨੌਜਵਾਨ ਹੈ। ਅਸੀਂ ਪਹੁੰਚ ਗਏ ਕਿੱਥੇ ਪਹੁੰਚੇ?
16 ਸਾਲਾਂ ਦਾ ਹੈ ਮੁੰਡਾ।
ਦਫ਼ਤਰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਸਰਕਾਰੀ primary smart school, canal colony.
Yes.
ਤੇ ਅਸੀਂ ਉਦੋਂ ਬਾਹਰ ਲੰਘਦੇ ਹੋਏ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਜੋਟੀਦਾਰ ਜਾ ਰਹੇ ਨੇ ਦੋ, ਬਹੁਤ ਹੀ ਲਵ ਬਰਡਸ ਜਾ ਰਹੇ ਜਿਹੜੇ। ਹਾਏ ਅੱਲਾ, ਕਹਿ ਦੇ, ਕਹਿ ਦੇ ਤੂੰ ਹਾਂ ਕਰਤੀ ਕਿ ਨਹੀਂ ਇਹਨੂੰ। ਲਓ ਜੀ, ਸਾਡੇ ਕਾਲਜ ਕੈਂਪ ਵਾਲੇ ਨੇ ਇੰਨਾ ਤੋਰਿਆ ਤੇ ਅਸੀਂ ਤੁਰਦੇ ਤੁਰਦੇ ਪਹੁੰਚ ਗਏ ਚੰਡੀਗੜ੍ਹ, ਦੇਖ ਸਕਦੇ ਹੋ।
ਚੰਡੀਗੜ੍ਹ ਪਹੁੰਚ ਗਏ ਆ ਤੇ ਸਾਨੂੰ ਜਿਹੜਾ ਸਾਡਾ ਇਹ ਕੈਂਪ ਆ, ਇਹ ਪੈਦਲ ਆ ਜਿਹੜਾ 82 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰਨ ਦਾ ਏ। ਤੇ ਸਾਰੇ ਵਲੰਟੀਅਰ ਭੁੱਖੇ ਭਾਣੇ ਜਿਹੜੇ ਤੁਰਦੇ ਆ ਰਹੇ ਨੇ ਤੇ ਆਹ ਬੰਦੇ ਦਾ ਬਾਹਲਾ ਔਖਾ। ਠੀਕ ਆ, ਭੁੱਖ ਤਾਂ ਨਹੀਂ ਲੱਗੀ?
ਆ ਬੰਦਾ ਜ਼ਿਆਦਾ ਯਾਦ ਹੋ ਗਿਆ, ਛਾਲ ਮਾਰੋ ਇਸਕੇ ਵਿੱਚ ਯਾਰ।
ਉਹ ਕਹਿੰਦਾ ਲੱਗ ਗਈ ਆ ਭੁੱਖ।
ਉੱਪਰ ਚੜ ਜਾ ਉੱਪਰ।
ਤੇ ਇੱਥੇ ਅਸੀਂ ਨਹਾਉਣਾ ਹੈ ਕਹਿੰਦੇ।
ਚੜ ਜਾਂਦੇ ਆ, ਚੜ ਜਾਂਗੇ ਉੱਪਰ, ਚੜ ਜਾਂਗੇ।
ਮੈਂ ਉੱਪਰ ਚੜਦਾ, ਮੈਂ ਚੱਕ ਕੇ ਮਾਰਿਆ ਪਰੇ ਦੇਖੂੰਗਾ ਫੇਰ।
ਇੰਨੇ ਜਣੇ ਇੱਕ ਵਾਰ ਇੱਕ ਟਾਈਮ ਪਾ ਬਈ ਤੁਹਾਡਾ ਉਹ ਚੜ ਜਾਂਗੇ ਤੇ ਇੱਥੇ।
ਆਹ ਨਹਿਰ ਹੈ, ਇਹ ਨਹਿਰ ਦੇ ਵਿੱਚ ਅਸੀਂ ਸਵੀਮਿੰਗ ਕਰਨੀ ਆ, ਸਵੀਮਿੰਗ ਕਟਲੀ। ਤੇ ਮਿਲਦੇ ਆ ਅਸੀਂ।
ਚਲੋ ਮੁੰਡਾ ਮਾਰੋ ਤਰੱਕੀ।
ਲਓ ਜੀ, ਅਸੀਂ ਪਹੁੰਚ ਗਏ ਆ ਨੇਚਰ ਟ੍ਰੇਲ ਸਦਾਬਰਤ ਦੇ ਵਿੱਚ, ਤੁਸੀਂ ਵੇਖ ਸਕਦੇ ਹੋ।
ਉਹ ਤੇ ਕਾਲਜ ਹੀ ਅਸੀਂ।
ਹੋ ਨਾਕਾ ਸਾਲੀਆਂ ਦਾ।
ਕੱਲ ਨੂੰ ਤੁਹਾਨੂੰ ਓਹੋ।
ਓਏ ਧੱਕਾ ਨਹੀਂ ਮਾਰਨਾ ਹੈ।
ਬਾਮਾ 8-10 ਹਜ਼ਾਰ ਸ਼ਗਨ ਬਣਦਾ, ਉਹ ਤੁਹਾਨੂੰ ਕੱਲ ਨੂੰ ਮਿਲ ਜਾਊਗਾ। ਠੀਕ ਆ ਜੀ, ਲਓ ਤੋੜੋ ਜੀ, ਤੋੜੋ ਤੋੜੋ।
ਤੋੜੋ ਜੀ,
ਏ ਲਓ ਜੀ, ਦੇਖਦੇ ਆ ਕਹਿੰਦੇ ਕਿਹੜਾ ਜਾਨਵਰ ਮਿਲਦਾ ਹੈ। ਆਵਲਾ ਸਮੂਹ, ਬਾਕੀ ਪੜ੍ਹ ਲਓ ਤੁਸੀਂ, ਅਸੀਂ ਆਉਂਦੇ ਹੋਏ ਪੜਾਂਗੇ। ਚਾਰੇ ਪਾਸੇ ਫੁੱਲ ਬੂਟੇ ਲੱਗੇ ਹੋਏ ਨੇ। ਕੀ ਹਾਲ ਜੇ ਦੋਸਤੋ? ਕੀ ਹਾਲ ਜੇ ਦੋਸਤੋ? ਲੱਸੀ ਹੋ ਗਈ, ਕੋਈ ਚੱਕਰ ਨਹੀਂ, ਆਪਣੀ ਹੋਈ ਆ, ਆਪਾਂ ਹੀ ਪੀ ਲੈਣੀ ਆ।
ਠੀਕ ਠਾਕ ਜੇ ਹੁਣ ਨਹੀਂ ਦਿੱਤੀ ਆਪਾਂ।
ਹਾਂ ਹਾਂ, ਬਚਾਅ ਹੋ ਗਿਆ ਥੋੜਾ ਜਿਹਾ, ਤੁਸੀਂ ਵੇਖ ਸਕਦੇ ਹੋ।
1 ਘੰਟਾ ਆ, 11 ਵਜੇ ਸਾਰੇ ਮੇਨ ਗੇਟ ਤੇ ਵਾਪਸ ਆ ਜਿਓ।
ਠੀਕ ਹੈ ਜੀ, ਮਿਲਦੇ ਆ ਛੋਟੇ ਬ੍ਰੇਕ ਤੋਂ ਬਾਅਦ। ਲਓ ਜੀ, ਅਸੀਂ ਪਹੁੰਚ ਗਏ ਜੰਗਲ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਕਿਵੇਂ ਜਿਹੜੇ ਸਾਰੇ ਵਲੰਟੀਅਰ ਨੇ ਉਹ ਘੁੰਮ ਰਹੇ ਨੇ, ਫੋਟੋਆਂ ਖਿਚਾ ਰਹੇ ਨੇ। ਤੇ ਇੱਥੇ ਦਾ ਜਿਹੜਾ এনवायरमेਂਟ ਆ ਉਹ ਬੜਾ ਸੋਹਣਾ ਵੇਖ ਸਕਦੇ ਹੋ। ਜਿਹੜੀਆਂ ਫੋਟੋਆਂ ਦਰਖਤਾਂ ਦੇ ਉੱਤੇ ਚੜ੍ਹ ਕੇ ਖਿਚਾਈਆਂ ਜਾ ਰਹੀਆਂ ਨੇ, ਇੰਨਾ ਚਾਅ ਹੈ ਫੋਟੋਆਂ ਦਾ, ਕੀ ਕਰੀਏ ਕਿ ਲੱਤ ਬਾਂਹ ਟੁੱਟ ਜਾਏ, ਤੇ ਇਸ ਲਈ ਧਿਆਨ ਨਾਲ ਸਾਰੇ। ਲਓ ਜੀ, ਜੰਗਲ ਹੋ ਗਿਆ ਖਾਲੀ ਤੇ ਅਸੀਂ ਭਟਕ ਗਏ ਹਾਂ ਰਾਸਤਾ, ਤੁਸੀਂ ਵੇਖ ਸਕਦੇ ਹੋ ਭਟਕ ਗਿਆ ਸੀ ਰਾਸਤਾ।
ਯਾਰ ਬਾਈ ਕਿੱਥੇ ਨੂੰ ਜਾਣਾ ਰਸਤਾ ਭੁੱਲ ਗਏ ਯਾਰ, ਕਿੱਥੇ ਨੂੰ ਜਾਣਾ ਰਸਤਾ ਭੁੱਲ ਗਏ।
ਕਿੱਧਰ ਨੂੰ ਗਏ ਨੇ ਵੀਰੇ?
ਉਹ ਬਾਈ ਕਿੱਧਰ ਨੂੰ ਜਾਣਾ?
ਪਤਾ ਨਹੀਂ,
ਰਾਹ ਤੇ ਹੀ ਭੁੱਲ ਗਏ।
ਗਾਹ ਦੇਖ ਲਓ ਕਿੱਧਰ ਪੈ ਰਹੇ ਆ,
ਪੱਤਾ ਦੇਖ ਲਓ ਕਿੱਧਰ ਨੂੰ ਜਾਂਦੇ। ਉਧਰ ਨੂੰ ਸਹੀ ਰਾਸਤਾ ਦੱਸਿਆ ਸਾਲੇ ਨੇ।
ਇੱਧਰ ਨੂੰ ਗਏ ਨੇ। ਸਹੀ ਰਾਸਤਾ ਪਹਿਚਾਨ ਲਿਆ। ਆ ਜਾਓ ਯਾਰ,
ਪਰਨਾ ਫੜੀ, ਪਰਨਾ ਫੜੀ।
ਰਾਸਤਾ ਭੁੱਲਿਆ, ਬਸ ਵਾਹ ਭੁੱਲਿਆ ਰਾਸਤਾ। ਤੁਸੀਂ ਫਿਰ ਫੋਟੋ ਖਿਚਾਉਣ ਲੱਗੇ।
ਵਧੀਆ ਖਿੱਚੂਗਾ, ਟੈਨਸ਼ਨ ਨਾ ਲਓ।
ਆ ਗਏ।
ਆਉਂਦੇ ਹੀ ਪਏ ਮਹਾਰਾਜ।
ਇੱਕ ਕਿੱਦੇ ਖਿੱਚਦੀ, ਇੱਕ ਖੜਾ ਨਹੀਂ।
ਤੁਸੀਂ ਵੀ ਅਗਰ ਘੁੰਮਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ ਇਸ ਜੰਗਲ ਦੇ ਵਿੱਚ, ਕਿਉਂਕਿ ਇਹਦੀ ਐਂਟਰੀ ਆ ਉਹ ਬਿਲਕੁਲ ਫ੍ਰੀ ਆ।
ਉਹ ਆਇਆ ਸੌਰਵ, ਆਇਆ ਬਾਈ।
ਲਓ ਜੀ, ਮਿਲ ਗਏ ਸਾਨੂੰ ਸਾਡੇ ਬੰਦੇ।
ਉਹ ਮੈਂ ਕੁੱਤਾ ਹੈ।
ਉਤਰਿਓ। ਲਓ ਜੀ, ਪਹੁੰਚ ਗਏ ਅਸੀਂ ਡੈਸਟੀਨੇਸ਼ਨ। ਤੁਸੀਂ ਵੇਖ ਸਕਦੇ ਹੋ ਫੁੱਲ।
ਸੌਰਵ, ਉਹ ਇੱਥੇ ਦੇਖ ਬਾਈ, ਕਿੰਨੀ ਖਤਰਨਾਕ ਆਣੀ।
ਹਾਏ ਹਾਏ ਹੋਏ।
ਤੁਰਦਿਆਂ ਦੀ, ਤੁਰਦਿਆਂ ਦੀ, ਤੁਰਦਿਆਂ ਦੀ।
ਮਿਲਦੇ ਆਂ, ਮਿਲਦੇ ਥੋੜੇ ਜਿਹੇ ਬ੍ਰੇਕ ਤੋਂ ਬਾਅਦ ਫੋਟੋ ਫੋਟੋ ਖਿਚਾ ਕੇ।